ਪੁਸਤਕ ਸੌਨ ਰਿਸ਼ਮਾ ਕਲਾਸ ਛੇਵੀਂ ਦੀ ਪੁਸਤਕ ਹੈ ਜੀ, ਔਰ ਇਹਦਾ ਚੈਪਟਰ ਦਾ ਨਾਮ ਹੈ ਸਾਡਾ ਪਾਰਸ ਸਾਡਾ ਪਾਤਸ਼ਾਹ। ਪਾਰਸ ਇੱਕ ਬਹੁਤ ਹੀ ਮਸ਼ਹੂਰ ਰਾਜਾ ਸੀ, ਪਾਤਸ਼ਾਹ ਮਤਲਬ ਰਾਜਾ, ਬਾਦਸ਼ਾਹ ਜਿਹਨੂੰ ਆਪਾਂ ਹਿੰਦੀ 'ਚ ਕਹਿੰਦੇ ਹਾਂ। ਯਾਰ ਅਮਨ, ਬੱਚਾ ਕਹਿ ਰਿਹਾ ਹੈ ਕਿ ਯਾਰ ਅਮਨ, ਸਾਡੇ ਪੰਜਾਬੀ ਵਾਲੇ ਅਧਿਆਪਕ ਕਿੰਨੇ ਚੰਗੇ ਹਨ, ਉਹ ਰੋਜ਼ ਕੋਈ ਨਾ ਕੋਈ ਨਵੀਂ ਜਾਣਕਾਰੀ ਮਤਲਬ ਇਨਫੋਰਮੇਸ਼ਨ ਦਿੰਦੇ ਹਨ। ਹਾਂ ਹਰਪ੍ਰੀਤ, ਜਾਣਕਾਰੀ ਵੀ ਬਹੁਤ ਚੰਗੀ ਹੁੰਦੀ ਹੈ, ਮਤਲਬ ਬਹੁਤ ਵਧੀਆ ਇਨਫੋਰਮੇਸ਼ਨ ਦਿੰਦੇ ਬੱਚਿਆਂ ਨੂੰ। ਤੈਨੂੰ ਪਤਾ ਹੈ ਅੱਜ ਉਹਨਾਂ ਨੇ maharaja Ranjit Singh ਬਾਰੇ ਜਾਣਕਾਰੀ ਦੇਣੀ ਹੈ। ਕਿਹਦੇ ਬਾਰੇ ਦੇਣੀ ਸੀ? maharaja Ranjit Singh. ਸ਼ੇਰੇ ਪੰਜਾਬ maharaja Ranjit Singh ਬਾਰੇ। ਹੁਣ maharaja Ranjit Singh ਨੂੰ ਕੀ ਕਿਹਾ ਜਾਂਦਾ ਹੈ? ਸ਼ੇਰ ਏ ਪੰਜਾਬ, ਮਤਲਬ ਪੰਜਾਬ ਦਾ ਸ਼ੇਰ। ਹਾਂ, ਇਹ ਤਾਂ ਬਹੁਤ ਵਧੀਆ ਗੱਲ ਹੈ। ਚੱਲ ਫਿਰ ਜਮਾਤ ਵਿੱਚ ਜਾ ਕੇ maharaja Ranjit Singh ਬਾਰੇ ਜਾਣਕਾਰੀ ਪ੍ਰਾਪਤ ਕਰੀਏ, ਮੀਨਸ ਜਾਣਕਾਰੀ ਲਈਏ, ਪ੍ਰਾਪਤ ਕਰੀਏ ਮੀਨਸ ਲਈਏ, ਇਨਫੋਰਮੇਸ਼ਨ ਲਈਏ। ਹੁਣ ਸਾਡਾ ਪਾਰਸ ਸਾਡਾ ਪਾਤਸ਼ਾਹ, ਇਹ ਕਿਉਂ ਪੜ੍ਹਾ ਰਹੇ ਨੇ ਤੁਹਾਨੂੰ ਪਾਠ ਹੈ, ਇਹਦਾ ਉਦੇਸ਼ ਕੀ ਹੈ? ਬੱਚਿਆਂ ਨੂੰ ਇਹ ਦੱਸਣਾ ਕਿ maharaja Ranjit Singh ਕਿਵੇਂ ਆਪਣੀ ਪਰਜਾ ਦਾ ਖਿਆਲ ਰੱਖਦੇ ਸਨ। ਪਰਜਾ ਕੀ ਹੁੰਦੀ ਹੈ? ਉਹਨਾਂ ਦੇ ਕਿੰਗਡਮ ਵਿੱਚ ਜਿਹੜੇ ਲੋਕ ਰਹਿੰਦੇ ਸੀ। ਇਹ ਦੱਸਣਾ ਕਿ maharaja Ranjit Singh ਕਿੰਨੇ ਦਿਆਲੂ ਸਨ, ਕਿੰਨੇ ਦਿਆਲੂ ਦਾ ਮਤਲਬ ਤੁਹਾਨੂੰ ਪਤਾ ਹੀ ਹੈ, ਕਿੰਨੇ ਕਾਈਂਡ ਸਨ ਉਹ। ਲਾਹੌਰ ਸ਼ਹਿਰ ਦੇ ਵਿੱਚੋਂ maharaja Ranjit Singh ਦੀ ਸਵਾਰੀ ਲੰਘ ਰਹੀ ਸੀ। ਤੇ ਹੁਣ ਅੱਜ ਦੀ ਡੇਟ ਵਿੱਚ ਲਾਹੌਰ ਕਿੱਥੇ? ਪਾਕਿਸਤਾਨ ਵਿੱਚ। ਤੇ ਪਾਕਿਸਤਾਨ ਵਿੱਚ ਲਾਹੌਰ ਹੈ, ਉੱਥੋਂ maharaja Ranjit Singh ਦੀ ਸਵਾਰੀ ਮੀਨਸ ਉਹਨਾਂ ਦਾ ਪੂਰਾ ਜਿਵੇਂ ਅੱਗੇ ਗਾਰਡਸ ਵਗੈਰਾ ਹੁੰਦੇ, ਉਹ ਸਾਰੀ ਲੰਘ ਰਹੀ ਸੀ। ਪਿੱਠ ਭੂਮੀ ਤੋਂ ਸੰਗੀਤ ਦੀ ਆਵਾਜ਼ ਆਉਂਦੀ ਹੈ। ਹੁਣ ਇੱਥੇ ਪਿੱਠ ਭੂਮੀ ਦਾ ਮਤਲਬ ਕੀ ਹੈ? ਬੈਕਗਰਾਉਂਡ ਤੋਂ, ਠੀਕ ਹੈ, ਕਿਸੇ ਗਾਣੇ ਵਗੈਰਾ ਸੰਗੀਤ ਦੀ ਆਵਾਜ਼ ਆਉਂਦੀ ਹੈ। ਇਸ ਪਾਸੇ ਤੋਂ ਬੱਚਿਆਂ ਨੇ ਰੌਲਾ ਪਾਉਣ, ਇੱਕ ਪਾਸੇ ਤੋਂ ਬੱਚਿਆਂ ਦੇ ਰੌਲਾ ਪਾਉਣ ਦੀ ਆਵਾਜ਼ ਆਉਂਦੀ ਹੈ। ਹੁਣ ਇਹ ਕੀ ਹੈ? ਇੱਕ ਪਲੇ ਹੈ। ਦੇਖੋ, ਬੱਚਾ ਪਹਿਲਾ, ਬੱਚਾ ਦੂਜਾ, ਇੱਕ ਤਰ੍ਹਾਂ ਬੱਚੇ ਐਨੈਕਟਮੈਂਟ ਕਰ ਰਹੇ ਹੈ, ਠੀਕ ਹੈ। ਤੇ ਇੱਕ ਪਾਸੇ ਤੋਂ ਮਤਲਬ ਇੱਕ ਬੈਕਗਰਾਉਂਡ ਵਿੱਚੋਂ ਇੱਕ ਸੰਗੀਤ ਦੀ ਆਵਾਜ਼ ਆਈ, ਇੱਕ ਪਾਸੇ ਮਤਲਬ ਇੱਕ ਸਾਈਡ ਤੋਂ ਬੱਚਿਆਂ ਦੇ ਰੌਲਾ ਪਾਉਣ ਦੀ ਆਵਾਜ਼ ਆਉਂਦੀ ਹੈ। ਪਹਿਲਾ ਬੱਚਾ ਕੀ ਬੋਲਦਾ ਹੈ? ਓਏ ਰੁਲਦੂ, ਲਿਆ ਢੀਮਾ, ਰੋੜੇ ਮਾਰ ਕੇ ਬੇਰੀ ਦੇ ਬੇਰੀ ਤੋਂ ਬੇਰ ਝਾੜੀਏ। ਦੂਜਾ ਬੱਚਾ ਕੀ ਕਹਿੰਦਾ ਹੈ? ਝੋਲੀ ਝੋਲੀ ਚੋਂ ਢੀਮਾ ਫੜਾਉਂਦਾ ਹੈ। ਹੁਣ ਇਹ ਦੇਖੋ, ਜਿਹੜਾ ਬ੍ਰੈਕਟ ਵਿੱਚ ਪਾਰਟ ਹੈ ਨਾ, ਇਹ ਐਕਸ਼ਨਸ ਦਿਖਾਉਂਦੇ ਹੈ। ਜਿਹੜਾ ਬ੍ਰੈਕਟ ਵਿੱਚ ਨਹੀਂ ਹੈ, ਉਹ ਉਹਨਾਂ ਦੇ ਡਾਇਲੌਗਸ ਹੈ। ਤੇ ਪਹਿਲਾ ਬੱਚਾ ਕਿਆ ਕਹਿੰਦਾ ਹੈ? ਓਏ ਰੁਲਦੂ, ਮਤਲਬ ਸ਼ਾਇਦ ਬੱਚੇ ਨੂੰ ਐਡਰੈਸ ਕਰ ਰਿਹਾ ਹੈ, ਦੂਸਰੇ ਨੂੰ, ਦੂਸਰੇ ਦਾ ਨਾਂ ਲੈ ਰਿਹਾ ਹੈ। ਲਿਆ ਢੀਮਾ, ਰੋੜੇ ਮਾਰ ਕੇ ਬੇਰੀ ਤੋਂ ਬੇਰ ਝਾੜੀਏ, ਮਤਲਬ ਰੋੜੇ ਮਾਰ ਕੇ ਮਤਲਬ ਪੱਥਰ ਮਾਰ ਕੇ ਬੇਰੀ ਤੋਂ। ਔਰ ਢੀਮਾ ਕੀ ਹੋਏਗਾ? ਢੀਮਾ ਸ਼ਾਇਦ ਉਹਨੂੰ ਕਹਿੰਦੇ ਹੋਣਗੇ ਕੈਟਾਪੁਲਟ ਨੂੰ, ਜਿਹੜੀ ਉਹ ਹੁੰਦੀ ਹੈ ਨਾ, ਇੱਦਾਂ ਦੀ ਹੁੰਦੀ ਹੈ ਵਾਈ ਦੀ ਸ਼ੇਪ ਦੀ, ਔਰ ਇੱਥੇ ਰਬਰ ਬੈਂਡ ਹੁੰਦਾ ਇੱਥੇ ਉਹ ਇਲਾਸਟਿਕ ਦਾ, ਔਰ ਇੱਥੇ ਉਹਨੂੰ ਖਿੱਚਦੇ ਹੈ ਰਬਰ ਬੈਂਡ ਨੂੰ ਤੇ ਪੱਥਰ ਰੱਖ ਕੇ ਤੇ ਪੱਥਰ ਦੂਰ ਤੱਕ ਜਾਂਦਾ ਹੈ। ਆ ਲੈ ਢੀਮ ਤੇ ਉਹ ਉਤਲੀ ਟਾਹਣੀ ਤੇ ਮਾਰ। ਦੇਖੋ, ਇਹ ਮਾਰ ਰਹੇ ਨਾ ਬੱਚੇ, ਪੱਥਰ ਮਾਰ ਰਹੇ ਹੈ ਕਿ ਬੇਰੀ ਦਾ ਪੇੜ ਹੈ, ਬੇਰ ਥੱਲੇ ਟੁੱਟ ਕੇ ਗਿਰਨਗੇ, ਫਿਰ ਇਹ ਗਿਰ ਫਿਰ ਇਹ ਖਾ ਲੈਣਗੇ ਉਹਨਾਂ ਨੂੰ। ਵੇਖ ਕਿੱਡੇ ਸੋਹਣੇ ਬੇਰ ਹੈ। ਹੁਣ ਫੇਰ ਤੋਂ ਇਹ ਕੀ ਆ ਗਿਆ? ਬ੍ਰੈਕਟ ਦਾ ਹੈ ਤਾਂ ਮਤਲਬ ਹੈ ਐਕਸ਼ਨ ਹੈ ਉੱਥੇ। ਮੁੰਡੇ ਢੀਮਾਂ ਮਾਰਦੇ ਨੇ ਤੇ ਇੱਕ ਢੀਮ ਮਹਾਰਾਜਾ ਦੇ ਵੱਜਦੀ ਹੈ। ਸਿਪਾਹੀ ਮੁੰਡੇ ਨੂੰ ਫੜਦੇ ਹਨ। ਹੁਣ ਉਹ ਜਦੋਂ ਪੱਥਰ ਮਾਰ ਰਹੇ ਸੀ ਤੇ ਪੱਥਰ ਮਾਰਦੇ ਮਾਰਦੇ ਇੱਕ ਪੱਥਰ ਕੀ ਹੋਇਆ? ਮਹਾਰਾਜਾ ਜੀ ਨੂੰ ਲੱਗ ਗਿਆ ਤੇ ਉਹ ਬੱਚੇ ਨੂੰ, ਮੁੰਡੇ ਨੂੰ ਸਿਪਾਹੀ ਨੇ ਫੜ ਲਿਆ ਮਹਾਰਾਜੇ ਦੇ। ਸਿਪਾਹੀ: ਓਏ, ਤੂੰ ਮਹਾਰਾਜਾ ਤੂੰ ਮਹਾਰਾਜ ਦੇ ਢੀਮ ਕਿਉਂ ਮਾਰੀ ਹੈ? ਮੁੰਡਾ: ਮੈਂ ਮਹਾਰਾਜ ਦੇ ਥੋੜ੍ਹੀ ਢੀਮ ਮਾਰੀ ਹੈ, ਮੈਂ ਤਾਂ ਬੇਰੀ ਤੇ ਮਾਰੀ ਸੀ। ਸਿਪਾਹੀ ਕਹਿੰਦਾ, ਕਿਉਂ? ਮੁੰਡਾ: ਮੇਰੀ ਤੋਂ ਬੇਰੀ ਤੋਂ ਬੇਰ ਝਾੜਨ ਲਈ, ਹੋਰ ਕਿਉਂ? ਵੀ ਆਬਵੀਅਸਲੀ ਬੇਰੀ ਤੋਂ ਬੇਰ ਹੀ ਝਾੜ ਰਿਹਾ ਸੀ ਮੈਂ। ਸਿਪਾਹੀ ਕਹਿੰਦਾ ਹੈ, ਪਰ ਤੈਨੂੰ ਪਤਾ ਹੈ ਢੀਮ ਤਾਂ ਮਹਾਰਾਜ ਤੇ ਵੱਜੀ ਹੈ। ਮੁੰਡਾ: ਮੈਂ ਕੋਈ ਜਾਣ ਬੂਝ ਕੇ ਥੋੜ੍ਹੀ ਮਾਰੀ ਹੈ, ਮੈਂ ਜਾਣ ਕੇ ਥੋੜ੍ਹੀ ਮਾਰੀ ਹੈ। ਸਿਪਾਹੀ ਕਹਿੰਦਾ ਹੈ, ਚੱਲ ਤੁਰ ਫਿਰ, ਮਹਾਰਾਜ ਦੇ ਸਾਹਮਣੇ ਪੇਸ਼ ਹੋ। ਮਤਲਬ ਮਹਾਰਾਜ ਦੇ ਸਾਹਮਣੇ ਤੁਸੀਂ ਬੱਚੇ ਨੂੰ ਕਹਿ ਰਿਹਾ ਕਿ ਮਹਾਰਾਜ ਦੇ ਸਾਹਮਣੇ ਪੇਸ਼ ਹੋ, ਤੇਰੀ ਖਬਰ ਲੈਣੀ ਹੈ, ਕਿਉਂਕਿ ਤੇਰਾ ਜਿਹੜੀ ਤੇਰਾ ਜਿਹੜਾ ਉਹ ਢੀਮ ਹੈ, ਜਿਹੜਾ ਤੇਰਾ ਪੱਥਰ ਹੈ, ਮਹਾਰਾਜ ਤੇ ਲੱਗਿਆ। ਸਿਪਾਹੀ ਉਸ ਨੂੰ ਜ਼ਬਰਦਸਤੀ ਘਸੀਟਦਾ ਹੈ, ਮੁੰਡਾ ਰੋਂਦਾ ਹੈ ਰੋਂਦਾ ਹੈ। ਹੁਣ ਮੁੰਡਾ ਰੋਣ ਲੱਗ ਗਿਆ, ਡਰ ਜਾਂਦੇ ਨਾ ਬੱਚੇ, ਤੇ ਧੱਕੇ ਨਾਲ, ਮਤਲਬ ਧੱਕੇ ਨਾਲ ਮਤਲਬ ਜ਼ਬਰਦਸਤੀ ਘਸੀਟਦਾ ਹੈ। ਘਸੀਟਦਾ ਕੀ ਹੁੰਦਾ? ਖਿੱਚਦਾ ਹੈ। ਮਹਾਰਾਜ: ਕਿਉਂ ਬਈ, ਇਸ ਬੱਚੇ ਨੂੰ ਕਿਉਂ ਰੁਲਾਉਣ ਲੱਗੇ ਹੋ? ਹੁਣ ਮਹਾਰਾਜ ਸਿਪਾਹੀ ਨੂੰ ਕਹਿ ਰਹੇ, ਕਿਉਂ ਰੁਲਾ ਰਿਹਾ ਤੂੰ ਬੱਚੇ ਨੂੰ? ਸਿਪਾਹੀ ਕਹਿੰਦਾ, ਮਹਾਰਾਜ, ਇਸ ਬੱਚੇ ਨੇ ਤੁਹਾਨੂੰ ਢੀਮ ਮਾਰੀ ਸੀ। ਬੱਚਾ ਰੋਈ ਜਾ ਰਿਹਾ ਸੀ। ਹੁਣ ਐਕਸ਼ਨ ਹੋ ਰਿਹਾ, ਮਤਲਬ ਬੱਚਾ ਰੋਈ ਜਾਂਦਾ ਹੈ ਤੇ ਸਿਪਾਹੀ ਔਰ ਮਹਾਰਾਜ ਆਪਸ 'ਚ ਕਨਵਰਸੇਸ਼ਨ ਕਰ ਰਹੇ ਨੇ। ਮਹਾਰਾਜ ਕਹਿੰਦੇ ਮੁੰਡੇ ਨੂੰ, ਬਈ ਰੋ ਨਾ, ਇਸ ਦੱਸ ਇਹ ਦੱਸ ਤੂੰ ਸਾਡੇ ਢੀਮ ਕਿਉਂ ਮਾਰੀ? ਮਹਾਰਾਜ ਕਹਿੰਦੇ, ਤੂੰ ਇਹ ਦੱਸ ਤੂੰ ਕਿਉਂ ਢੀਮ ਮਾਰੀ? ਮੁੰਡਾ ਕਹਿੰਦਾ, ਅਸੀਂ ਤਾਂ ਬੇਰੀ ਤੇ ਮਾਰੀ ਸੀ ਬੇਰ ਝਾੜਨ ਲਈ। ਮਹਾਰਾਜ ਕਹਿੰਦੇ ਸਿਪਾਹੀ ਨੂੰ, ਇਸ ਬੱਚੇ ਨੂੰ ਪੰਜ ਸੋਨੇ ਦੀਆਂ ਮੋਹਰਾਂ ਦਿੱਤੀਆਂ ਜਾਣ। ਕਿੰਨੀਆਂ ਸੋਨੇ ਦੀਆਂ ਮੋਹਰਾਂ? ਮਤਲਬ ਸੋਨੇ ਦੇ ਮੋਹਰਾਂ ਕੀ ਹੁੰਦੀਆਂ? ਸੋਨੇ ਦੇ ਸਿੱਕੇ। ਤੇ ਸੋਨੇ ਦੇ ਪੰਜ ਸਿੱਕੇ ਦਿੱਤੇ ਜਾਣ। ਲੋ ਜੀ, ਇੱਕ ਤਾਂ ਮਹਾਰਾਜਾ ਜੀ ਨੂੰ ਮਾਰਤਾ, ਉੱਤੋਂ ਮਹਾਰਾਜਾ ਜੀ ਹੁਣ ਸੋਨੇ ਦੇ ਸਿੱਕੇ ਦੇ ਰਹੇ ਆ। ਸਿਪਾਹੀ: ਜੀ, ਮੋਹਰਾਂ? ਸਿਪਾਹੀ ਹੈਰਾਨ ਹੋ ਗਿਆ ਕਿ ਲੈ, ਇੱਕ ਤਾਂ ਬੱਚੇ ਨੇ ਤੁਹਾਨੂੰ ਮਾਰੀ ਤੇ ਤੁਸੀਂ ਮੋਹਰਾਂ ਦੇਈ ਜਾ ਰਹੇ ਹੋ। ਹਾਂ ਬਈ, ਜੇ ਇਸ ਦੀ ਢੀਮ ਬੇਰੀ ਉੱਤੇ ਵੱਜਦੀ ਤਾਂ ਇਸ ਦੀ ਝੋਲੀ ਬੇਰਾਂ ਨਾਲ ਭਰ ਜਾਣੀ ਸੀ। ਹੁਣ ਢੀਮ ਸਾਡੇ ਵੱਜੀ ਹੈ, ਅਸੀਂ ਇਸ ਦੀ ਝੋਲੀ ਮੋਹਰਾਂ ਪਾਉਂਦੇ ਹਾਂ। ਸਿਪਾਹੀ ਬੱਚੇ ਨੂੰ ਮੋਹਰਾਂ ਦਿੰਦਾ ਹੈ। ਹੁਣ ਇਹ ਪੂਰਾ ਐਕਸ਼ਨ ਹੋ ਰਿਹਾ, ਠੀਕ ਹੈ, ਬ੍ਰੈਕਟ ਵਿੱਚ ਹੈ। ਇੱਥੇ ਤੱਕ ਉਹਨਾਂ ਦਾ ਡਾਇਲੌਗ ਸੀ maharaja Ranjit Singh ਦਾ।
ਬੱਚਾ ਖੁਸ਼ੀ ਨਾਲ ਛਾਲਾਂ ਮਾਰਦਾ ਜਾਂਦਾ ਹੈ। ਮਹਾਰਾਜ ਵੀ ਸਵਾਰੀ ਅੱਗੇ ਤੁਰ ਮਹਾਰਾਜ ਦੀ ਸਵਾਰੀ ਅੱਗੇ ਤੁਰ ਜਾਂਦੀ ਹੈ। ਇੱਕ ਦਿਨ, ਫਿਰ ਤੋਂ ਬਰੈਕਟ ਹੈ ਤੇ ਹੁਣ ਇਹ ਬੈਕਗ੍ਰਾਉਂਡ ਵਿੱਚ ਹੀ ਚੱਲ ਰਹੀ ਹੈ, ਸਟੋਰੀ ਦੱਸੀ ਜਾ ਰਹੀ ਹੈ। ਮਹਾਰਾਜ ਦੀ ਸਵਾਰੀ ਆ ਰਹੀ ਹੁੰਦੀ ਹੈ। ਇੱਕ ਬੁੱਢੀ ਹੱਥ 'ਚ ਕਾਲਾ ਪਤੀਲਾ ਫੜੀ ਦੌੜੀ ਆਉਂਦੀ ਹੈ। ਹੁਣ ਬੁੱਢੀ ਦਾ ਡਾਇਲੌਗ ਆ ਗਿਆ। ਮੈਨੂੰ ਮੇਰੇ ਪਾਰਸ ਪਾਤਸ਼ਾਹ ਨਾਲ ਮਿਲਾ ਦਿਓ। ਕਿੱਧਰ ਗਏ ਮੇਰੇ ਪਾਰਸ ਪਾਤਸ਼ਾਹ? ਪਾਰਸ ਕੀ ਹੁੰਦਾ? ਪਾਰਸ ਹੁੰਦਾ ਹੈ ਉਹ ਪੱਥਰ ਜੋ ਲੋਹੇ ਨੂੰ ਸੋਨਾ ਬਣਾਉਂਦਾ ਹੈ। ਠੀਕ ਹੈ। ਹੁਣ ਉਹ ਕਹਿ ਰਹੀ ਹੈ ਕਿ ਮੈਨੂੰ ਮੇਰੇ ਪਾਰਸ ਪਾਤਸ਼ਾਹ ਨਾਲ, ਪਾਰਸ ਵਰਗੇ ਰਾਜੇ ਨਾਲ ਮਿਲਾ ਦਿਓ। ਕਿੱਧਰ ਗਏ ਮੇਰੇ ਪਾਰਸ ਪਾਤਸ਼ਾਹ? ਮੈਂ ਤਾਂ ਘਰੋਂ ਕਾਹਲੀ ਕਾਹਲੀ ਕਾਹਲੀ, ਮਤਲਬ ਜਲਦੀ ਜਲਦੀ ਭੱਜੀ ਆਈ ਹਾਂ, ਕਿਤੇ ਮੇਰੇ ਪਾਤਸ਼ਾਹ ਲੰਘ ਨਾ ਜਾਣ, ਵੀ ਕਿਤੋਂ ਇੱਥੋਂ ਚਲੇ ਨਾ ਜਾਣ। ਸਿਪਾਹੀ: ਉਹ ਮਾਈ, ਆ ਪਤੀਲਾ ਚੁੱਕੀ ਕਿੱਧਰ ਭੱਜੀ ਜਾਨੀ ਹੈ? ਬੁੱਢੀ ਕਹਿੰਦੀ ਹੈ, ਮਤਲਬ ਸਿਪਾਹੀ ਪੁੱਛ ਰਿਹਾ ਕਿ ਕਿੱਥੇ ਭੱਜੀ ਜਾਨੀ ਪਤੀਲਾ ਚੁੱਕ ਕੇ? ਬੁੱਢੀ ਕਹਿੰਦੀ ਹੈ, ਮੈਂ ਆਪਣੇ ਪਾਰਸ ਪਾਤਸ਼ਾਹ ਨੂੰ ਮਿਲਣਾ ਹੈ। ਸਿਪਾਹੀ: ਤੂੰ ਆ ਕਾਲਾ ਜਿਹਾ ਪਤੀਲਾ ਲੈ ਕੇ ਨਹੀਂ ਮਿਲ ਸਕਦੀ। ਬੁੱਢੀ ਕਹਿੰਦੀ ਹੈ, ਕਿਉਂ, ਮੈਂ ਕਿਉਂ ਨਹੀਂ ਮਿਲ ਸਕਦੀ? ਉਹ ਪਾਰਸ ਪਾਤਸ਼ਾਹ ਤੇਰਾ ਨਹੀਂ, ਸਾਡਾ ਹੈ, ਲੋਕਾਂ ਦਾ ਹੈ। ਤੇ ਉਹ ਸਿਪਾਹੀ ਨੂੰ ਕਹਿੰਦੀ ਹੈ ਕਿ ਉਹ ਤੇਰਾ ਨਹੀਂ ਹੈ, ਉਹ ਸਾਡਾ ਲੋਕਾਂ ਦਾ ਪਾਤਸ਼ਾਹ ਹੈ। ਸਿਪਾਹੀ: ਜੇ ਤੂੰ ਮਿਲਣਾ ਹੈ ਤਾਂ ਆ ਪਤੀਲਾ ਇੱਥੇ ਰੱਖ ਜਾ, ਇਸ ਨਾਲ ਮਹਾਰਾਜ ਦੇ ਕੱਪੜੇ ਖਰਾਬ ਹੋਣਗੇ। ਬੁੱਢੀ: ਨਹੀਂ, ਮੈਂ ਇਹ ਪਤੀਲਾ ਮਹਾਰਾਜ ਦੇ ਮਹਾਰਾਜ ਦੇ ਸਰੀਰ ਨੂੰ ਛੁਆਉ ਛੁਆਉਣਾ ਹੈ। ਛੁਆਉਣਾ ਮਤਲਬ ਟੱਚ ਕਰਾਉਣਾ ਹੈ। ਸਿਪਾਹੀ: ਹੈ, ਤੇਰਾ ਦਿਮਾਗ ਤਾਂ ਨਹੀਂ ਫਿਰ ਗਿਆ, ਵੀ ਤੇਰਾ ਦਿਮਾਗ ਖਰਾਬ ਤਾਂ ਨਹੀਂ ਹੋ ਗਿਆ? ਫਿਰ ਗਿਆ ਮਤਲਬ ਖਰਾਬ ਤਾਂ ਨਹੀਂ ਹੋ ਗਿਆ? ਬੁੱਢੀ: ਨਹੀਂ ਨਹੀਂ, ਮੇਰਾ ਦਿਮਾਗ ਨਹੀਂ ਫਿਰਿਆ। ਜਦੋਂ ਮੈਂ ਇਹ ਪਤੀਲਾ ਮਹਾਰਾਜ ਨੂੰ ਛੁਆਵਾਂਗੀ, ਛੁਆਵਾਂ ਮਤਲਬ ਟੱਚ ਕਰਾਵਾਂਗੀ, ਲਗਾਵਾਂਗੀ, ਤਾਂ ਇਹ ਸੋਨੇ ਦਾ ਬਣ ਜਾਵੇਗਾ। ਹੁਣ ਇੱਥੇ ਇੱਥੇ ਤੱਕ ਉਹਦਾ ਡਾਇਲੋਗ ਹੈ। ਬੁੱਢੀ ਔਰਤ ਦੌੜ ਕੇ ਮਹਾਰਾਜ ਵੱਲ ਜਾਂਦੀ ਹੈ। ਮਹਾਰਾਜ, ਮੇਰੇ ਪਾਰਸ ਪਾਤਸ਼ਾਹ, ਮੈਂ ਇਹ ਪਤੀਲਾ ਤੁਹਾਡੇ ਸਰੀਰ ਨਾਲ ਛੁਆਉਣਾ ਹੈ। ਸਿਪਾਹੀ ਕਹਿੰਦਾ ਹੈ, ਦੌੜ ਕੇ ਬੁੱਢੀ ਨੂੰ ਫੜਦੇ ਨੇ। ਸਿਪਾਹੀ ਦੌੜ ਕੇ ਬੁੱਢੀ ਨੂੰ ਫੜਦੇ ਹਨ। ਐਕਸ਼ਨ ਹੋ ਰਿਹਾ ਹੈ। ਇੱਥੇ ਡਾਇਲੋਗ ਹੈ। ਚੱਲ ਪਰੇ ਹਟ, ਸਿਪਾਹੀ ਕਹਿੰਦੇ ਹੈ। ਮਹਾਰਾਜ ਸਿਪਾਹੀਆਂ ਨੂੰ ਕਹਿੰਦੇ ਹਨ, ਛੱਡ ਦਿਓ ਇਸ ਨੂੰ। ਬੁੱਢੀ ਵੱਲ ਦੇਖ ਕੇ ਕਹਿੰਦੇ ਹਨ, ਕੀ ਗੱਲ ਹੈ ਮਾਈ? ਬੁੱਢੀ: ਮੇਰੇ ਪਾਰਸ ਪਾਤਸ਼ਾਹ, ਮੈਂ ਇਹ ਪਤੀਲਾ ਤੁਹਾਡੇ ਸਰੀਰ ਨਾਲ ਛੁਆਉਣਾ ਹੈ। ਤੁਸੀਂ ਪਾਰਸ ਹੋ, ਇਹ ਪਤੀਲਾ ਪਿੱਤਲ ਦਾ ਹੈ, ਤੁਹਾਡੀ ਛੂਹ ਨਾਲ ਸੋਨੇ ਦਾ ਬਣ ਜਾਵੇਗਾ। ਕਿਉਂਕਿ ਪਾਰਸ ਕੀ ਹੁੰਦਾ ਹੈ? ਇਹ ਇੱਦਾਂ ਦਾ ਪੱਥਰ ਹੈ ਜੋ ਲੋਹੇ ਨੂੰ ਜੇ ਰਗੜ ਲੋਹੇ ਤੇ ਰਗੜੀਏ ਨਾ, ਤਾਂ ਲੋਹਾ ਸੋਨਾ ਬਣ ਜਾਂਦਾ ਹੈ। ਠੀਕ ਹੈ। ਤੇ ਉਹ ਕਹਿੰਦੀ ਕਿ ਮੈਂ ਤੁਹਾਡੇ ਸਰੀਰ ਨਾਲ ਇਸ ਪਤੀਲੇ ਨੂੰ ਰਗੜ ਰਗੜਾਣਾ ਹੈ ਤਾਂ ਕਿ ਇਹ ਪਤੀਲਾ ਤੁਹਾਡੇ ਸਰੀਰ ਨੂੰ ਛੁਆਉਣਾ ਹੈ।
ਮੈਂ ਇਹ ਪਤੀਲਾ ਤੁਹਾਡੇ ਸਰੀਰ ਨਾਲ ਛੁਆਣਾ ਹੈ, ਤੁਸੀਂ ਪਾਰਸ ਹੋ, ਠੀਕ ਹੈ, ਤੁਸੀਂ ਇਹੋ ਜਿਹਾ ਪੱਥਰ ਹੋ ਜਿਹਦੇ ਨਾਲ ਲੋਹਾ ਰਗੜਦਾ ਤਾਂ ਸੋਨਾ ਬਣ ਜਾਂਦਾ ਹੈ। ਇਹ ਪਤੀਲਾ ਪਿੱਤਲ ਦਾ ਹੈ, ਤੁਹਾਡੀ ਛੂਹ ਨਾਲ ਸੋਨਾ ਬਣ ਜਾਵੇਗਾ। ਮਹਾਰਾਜ ਮੁਸਕਰਾਉਂਦੇ ਹੋਏ ਸਿਪਾਹੀਆਂ ਨੂੰ ਕਹਿੰਦੇ ਹਨ, ਇਸ ਮਾਈ ਦਾ ਪਤੀਲਾ ਸੋਨੇ ਦੀਆਂ ਮੋਹਰਾਂ ਨਾਲ ਭਰ ਦਿਓ। ਸਿਪਾਹੀ ਉਸਦੇ ਪਤੀਲੇ 'ਚ ਮੋਹਰਾਂ ਪਾਉਂਦੇ ਹਨ। ਬੁੱਢੀ: ਹੈਂ, ਮੇਰਾ ਪਤੀਲਾ ਮੋਹਰਾਂ ਨਾਲ ਭਰ ਗਿਆ? ਮੇਰਾ ਮਹਾਰਾਜ ਤਾਂ ਸੱਚਮੁੱਚ ਦਾ ਪਾਰਸ ਹੈ। ਧੰਨ ਹੋ, ਧੰਨ ਹੋ ਤੁਸੀਂ ਮਹਾਰਾਜ, ਧੰਨ ਹੋ। ਧੰਨ ਮਤਲਬ ਮਹਾਨ ਹੋ, ਮਹਾਨ ਹੋ ਮਹਾਰਾਜ, ਤੁਸੀਂ ਮਹਾਨ ਹੋ। ਮਹਾਰਾਜ: ਮਾਈ, ਮੈਂ ਧੰਨ ਨਹੀਂ, ਧੰਨ ਤਾਂ ਮੇਰੀ ਪਰਜਾ ਹੈ। ਪਰਜਾ ਕੀ ਹੁੰਦੀ ਹੈ? ਪਰਜਾ ਮਤਲਬ ਮੇਰੀ ਜਨਤਾ, ਰਾਜੇ ਦੀ ਜਨਤਾ। ਇਸ ਨੇ ਮੈਨੂੰ ਪਾਰਸ ਬਣਾਇਆ ਹੈ, ਇਸੀ ਜਨਤਾ ਨੇ ਹੀ ਮੈਨੂੰ ਇਸ ਯੋਗ ਬਣਾਇਆ ਹੈ, ਠੀਕ ਹੈ, ਪਾਰਸ ਬਣਾਇਆ ਹੈ। ਧੰਨ ਮੇਰੇ ਪਾਰਸ ਪਾਤਸ਼ਾਹ। ਬੁੱਢੀ ਖੁਸ਼ੀ-ਖੁਸ਼ੀ ਵਾਪਸ ਚਲੀ ਜਾਂਦੀ ਹੈ। maharaja Ranjit Singh ਦਾ ਦਰਬਾਰ ਲੱਗਿਆ ਹੋਇਆ ਹੈ। ਮਹਾਰਾਜਾ ਦੇ ਨਾਲ, ਹੁਣ ਸੀਨ ਕਿਹਦਾ ਆ ਗਿਆ? ਦਰਬਾਰ ਦਾ, ਕੋਰਟ ਦਾ ਸੀਨ ਆ ਗਿਆ, ਰਾਜਾ ਜੀ ਬੈਠੇ ਹਨ। ਮਹਾਰਾਜਾ ਦੇ ਨਾਲ ਉਹਨਾਂ ਦਾ ਦਰਬਾਰੀ ਤੇ ਸਿਪਾਹੀ ਹਾਜ਼ਰ ਹਨ। ਮਹਾਰਾਜ ਕਹਿੰਦੇ ਸਿਪਾਹੀ ਨੂੰ, ਹੁਣ ਅਸੀਂ ਭੇਸ ਬਦਲ ਕੇ ਲੋਕਾਂ ਵਿੱਚ ਜਾਇਆ ਕਰਾਂਗੇ ਤੇ ਉਹਨਾਂ ਦੇ ਦੁੱਖਾਂ ਦੀ ਸਾਰ ਲਿਆ ਕਰਾਂਗੇ। ਮਤਲਬ ਦੇਖਾਂਗੇ ਕਿ ਸਾਡੀ ਰਾਜ ਵਿੱਚ, ਸਾਡੇ ਰੂਲ ਦੇ ਅੰਡਰ ਲੋਕਾਂ ਨੂੰ ਕੀ ਪ੍ਰੋਬਲਮਸ ਆ ਰਹੀਆਂ ਨੇ, ਉਹਦਾ ਸਾਰ ਲਿਆ ਕਰਾਂਗੇ, ਮੀਨਸ ਉਹਦਾ ਆਈਡੀਆ ਲਿਆ ਕਰਾਂਗੇ। ਲੋਕਾਂ ਵਿੱਚ ਐਲਾਨ ਕਰ ਦਿਓ ਕਿ ਸਭ ਗਰੀਬ ਗਰੀਬ ਗੁਰਬੇ ਮੋਦੀ ਖਾਨੇ ਤੋਂ ਲੋੜ ਅਨੁਸਾਰ ਕਣਕ ਲੈ ਜਾਣ। ਮਹਾਰਾਜ ਬਾਹਰ ਜਾਂਦੇ ਹਨ ਤੇ ਨਾਲ ਕਹਿ ਦਿੰਦੇ ਕਿ ਸਭ ਨੂੰ ਕਹਿ ਦਿਓ, ਮੋਦੀ ਖਾਨਾ ਕੀ ਹੁੰਦਾ ਹੈ? ਮੋਦੀ ਖਾਨਾ ਹੁੰਦਾ ਹੈ ਅੰਨ ਭੰਡਾਰ, ਅੰਨ ਦਾ ਜਿੱਥੇ ਭੰਡਾਰ ਹੁੰਦਾ ਰਾਜੇ ਦਾ, ਵੀ ਉੱਥੋਂ ਜੋ ਵੀ ਗਰੀਬ ਲੋਕ ਹਨ ਜਿਨ੍ਹਾਂ ਕੋਲ ਅੰਨ ਨਹੀਂ ਹੈ, ਉਹ ਅੰਨ ਲੈ ਜਾਓ। ਸਿਪਾਹੀ ਅਨਾਉਂਸਮੈਂਟ ਕਰਦੇ ਆ, ਸੁਣੋ ਸੁਣੋ ਸੁਣੋ, ਸਭ ਗਰੀਬ ਗੁਰਬਿਆਂ ਲਈ ਮੋਦੀ ਖਾਨੇ ਤੋਂ ਕਣਕ ਵੰਡੀ ਜਾ ਰਹੀ ਹੈ। ਲੋੜਵੰਦ ਗਰੀਬ ਆਪਣੀ ਆਪਣੀ ਲੋੜ ਅਨੁਸਾਰ ਮੋਦੀ ਖਾਨੇ ਤੋਂ ਕਣਕ ਲੈ ਜਾਓ ਬਈ, ਲੈ ਲਓ ਬਈ। ਤੇ ਸਿਪਾਹੀ ਜਾਂਦਾ ਹੈ। ਦੂਜੇ ਪਾਸੇ ਤੋਂ ਇੱਕ ਬੱਚਾ ਤੇ ਬੁੱਢਾ ਕਣਕ ਦੀ ਡਾਰੀ ਪੰਡ ਘਸੀਟੀ ਆ ਰਹੇ ਹਨ। ਬੱਚਾ ਕਹਿੰਦਾ ਹੈ, ਦਾਦਾ ਜੀ, ਇਹ ਕਣਕ ਦੀ ਪੰਡ ਘਰ ਕਿਵੇਂ ਲਿਜਾਵਾਂਗੇ? ਤੁਹਾਥੋਂ ਤਾਂ ਚੁੱਕੀ ਵੀ ਨਹੀਂ ਜਾਣੀ, ਵੀ ਤੁਹਾਡੇ ਤੋਂ ਤਾਂ ਚੁੱਕੀ ਵੀ ਨਹੀਂ ਜਾਣੀ। ਬੁੱਢਾ ਕਹਿੰਦਾ, ਆ ਵੇਖ, ਇੱਕ ਪਾਂਡੀ ਫਿਰਦਾ ਹੈ। ਇੱਕ ਪਾਂਡੀ ਫਿਰਦਾ ਹੈ ਮਤਲਬ ਭਾਰ ਉਠਾਉਣ ਵਾਲਾ, ਜਿਵੇਂ ਕੁਲੀ ਟਾਈਪ ਹੁੰਦੇ ਨਾ, ਉਹ ਪਾਂਡੀ ਫਿਰਦਾ ਹੈ। ਮੈਂ ਉਹਨੂੰ ਆਵਾਜ਼ ਮਾਰਦਾ, ਲੈ, ਉਹ ਤਾਂ ਆਪੇ ਹੀ ਸਾਡੇ ਵੱਲ ਆ ਰਿਹਾ ਹੈ। ਹੁਣ ਇਹ ਸਾਰਾ ਬ੍ਰੈਕਟ ਵਿੱਚ ਆ ਗਿਆ, ਇੱਥੇ ਤੱਕ ਡਾਇਲੋਗ ਸੀ। ਮਹਾਰਾਜਾ ਪਾਂਡੀ ਦੇ ਭੇਸ ਵਿੱਚ ਬੁੱਢੇ ਕੋਲ ਆਉਂਦੇ ਹਨ। ਹੁਣ ਅਸਲੀ ਵਿੱਚ ਕੌਣ ਹੈ? ਮਹਾਰਾਜਾ, ਭੇਸ ਬਦਲਿਆ ਹੋਇਆ ਹੈ। ਹੁਣ ਡਾਇਲੋਗ ਸ਼ੁਰੂ ਹੋ ਗਿਆ। ਲੈ ਬਈ ਪਾਂਡੀ ਭਰਾਵਾ, ਆਹ ਕਣਕ ਦੀ ਪੰਡ ਤਾਂ ਸਾਡੇ ਘਰ ਪੁਚਾ ਦੇ। ਕਣਕ ਦੀ ਪੰਡ ਪਾਂਡੀ ਸਿਰ ਤੇ ਚੁੱਕਦਾ ਹੈ। ਬੱਚਾ ਤੇ ਬੁੱਢਾ ਪੰਡ ਚੁਕਾਉਣ ਲਈ ਮਦਦ ਕਰਦੇ ਹਨ। ਮਤਲਬ ਉਹਦੇ ਸਿਰ ਤੇ ਇਹ ਪੰਡ, ਪੰਡ ਕੀ ਹੁੰਦਾ? ਜਿਹਦੇ ਵਿੱਚ ਬੋਰੀ ਟਾਈਪ, ਜਿਹਦੇ ਵਿੱਚ ਲੋਡ ਕੀਤੀ ਜਾਂਦੀ ਹੈ ਨਾ ਉਹ। ਹੁਣ ਪਾਂਡੀ ਉਹ ਸਿਰ ਤੇ ਚੁੱਕ ਲੈਂਦਾ ਹੈ। ਪਾਂਡੀ ਪੰਡ ਚੁੱਕ ਕੇ ਤੁਰਦਾ ਹੈ, ਪਿੱਛੋਂ ਗੀਤ ਦੇ ਬੋਲ ਸੁਣਾਈ ਦਿੰਦੇ ਹਨ। ਗੀਤ: ਉਹ ਪਾਂਡੀ ਜਾਂਦਾ ਹੈ, ਕਿਹਾ ਸੋਹਣਾ ਲੱਗਦਾ ਹੈ। ਭਾਰੀ ਐ ਪਾਂਡੀ ਭਾਰੀ ਐ ਪੰਡ ਬੜੀ, ਪੈਂਡਾ ਵੀ ਚੌਖਾ ਹੈ। ਪੈਂਡਾ ਕੀ ਹੁੰਦਾ? ਰਾਹ, ਮਤਲਬ ਰਾਹ ਮਤਲਬ ਰਸਤਾ, ਰਸਤਾ ਵੀ ਚੌਖਾ ਹੈ। ਪਾਂਡੀ ਦੇ ਪਿੰਡੇ ਵਿੱਚੋਂ ਪਿਆ ਮੁੜਕਾ ਵਗਦਾ ਹੈ। ਮੁੜਕਾ ਮਤਲਬ ਪਸੀਨਾ। ਪਾਂਡੀ ਦੇ ਪਿੰਡੇ ਵਿੱਚੋਂ ਪਿਆ ਮੁੜਕਾ ਵਗਦਾ ਹੈ, ਉਹਦੇ ਸਰੀਰ ਚੋਂ ਪਸੀਨਾ ਵਗ ਰਿਹਾ ਹੈ। ਪੁੱਜ ਗਿਆ ਟਿਕਾਣੇ ਤੇ, ਬੁੱਢੇ ਦਾ ਘਰ ਆਇਆ। ਪੰਡ ਸੁੱਟ ਕੇ ਮੁੜਿਆ ਜਾਂ ਜਾਂ ਉੱਥੋਂ ਤੁਰਨ ਲੱਗਾ। ਪਾਂਡੀ ਪੰਡ ਹੇਠਾਂ ਰੱਖਦਾ ਹੈ ਤੇ ਤੁਰ ਪੈਂਦਾ ਹੈ। ਬੁੱਢਾ: ਓਏ ਪਾਂਡੀ ਭਰਾਵਾ, ਆਪਣੀ ਮਜ਼ਦੂਰੀ ਤਾਂ ਲੈ ਜਾ। ਮਹਾਰਾਜ: ਨਹੀਂ, ਮੈਂ ਮਜ਼ਦੂਰੀ ਨਹੀਂ ਲੈਂਦਾ। ਬੁੱਢਾ: ਤਾਂ ਫਿਰ ਤੂੰ ਖਾਂਦਾ ਪੀਂਦਾ ਕਿੱਥੋਂ ਹੈ? ਤੇਰਾ ਗੁਜ਼ਾਰਾ ਕਿਵੇਂ ਹੁੰਦਾ ਹੈ? ਮਹਾਰਾਜ ਮਹਾਰਾਜਾ ਮਹਾਰਾਜ ਬੋਲਦੇ ਹੈ, ਉਸ ਸੱਚੇ ਪਾਤਸ਼ਾਹ ਕਲਗੀਆਂ ਵਾਲੇ ਦੀ ਬਹੁਤ ਮਿਹਰ ਹੈ। ਵੀ ਉਹ ਸੱਚੇ ਪਾਤਸ਼ਾਹ, ਉਹ ਰੱਬ ਦੀ ਬਹੁਤ ਮਿਹਰ ਹੈ ਕਿ ਵੀ ਉਹ ਉਹ ਮੈਨੂੰ ਦੇ ਹੀ ਦਿੰਦਾ ਕੁਛ ਨਾ ਕੁਛ। ਬੁੱਢਾ: ਤੇਰਾ ਨਾਂ ਕੀ ਹੈ? ਮਹਾਰਾਜ: ਤੁਸੀਂ ਛੱਡੋ ਨਾਂ ਚੋਂ ਕੀ ਲੈਣਾ ਹੈ, ਵੀ ਤੁਸੀਂ ਕੀ ਲੈਣਾ? ਬੁੱਢਾ: ਨਹੀਂ ਨਹੀਂ, ਫੇਰ ਵੀ ਨਾਂ ਤਾਂ ਦੱਸ ਜਾ, ਤੇਰੇ ਇਸ ਉਪਕਾਰ ਨੂੰ ਮੈਂ ਉਮਰ ਭਰ ਯਾਦ ਰੱਖਾਂਗਾ। ਮਹਾਰਾਜਾ: ਮੇਰਾ ਨਾਂ ਰਣਜੀਤ ਸਿੰਘ ਹੈ। ਬੁੱਢਾ: ਹੈਂ, maharaja Ranjit Singh? ਮੈਨੂੰ ਸਾਫ਼ ਕਰਨਾ, ਮੈਨੂੰ ਮਾਫ਼ ਕਰਨਾ, ਮੈਥੋਂ ਗਲਤੀ ਹੋ ਗਈ। ਮੇਰੇ ਪਾਂਡੀ ਪਾਤਸ਼ਾਹ, ਮੈਨੂੰ ਖਿਮਾ ਕਰੋ, ਮੀਨਸ ਮੈਨੂੰ ਮਾਫ਼ ਕਰ ਦਿਓ। ਮਹਾਰਾਜ: ਘਬਰਾ ਨਾ ਬਾਬਾ, ਇਹ ਤਾਂ ਮੇਰਾ ਫਰਜ਼ ਬਣਦਾ ਹੈ ਕਿ ਮੈਂ ਆਪਣੀ ਪਰਜਾ ਦੀ ਸੇਵਾ ਕਰਾਂ। ਹੁਣ ਬੁੱਢਾ ਪੈਰਾਂ ਤੇ ਝੁਕਦਾ ਹੈ। ਧੰਨ ਮੇਰੇ ਪਾਂਡੀ ਪਾਤਸ਼ਾਹ, ਧੰਨ ਹੋ ਤੁਸੀਂ, ਧੰਨ ਹੋ, ਮੀਨਸ ਤੁਸੀਂ ਮਹਾਨ ਹੋ। ਬੁੱਢੀ ਦੂਜੇ ਪਾਸੇ ਤੋਂ ਬੁੱਢੀ ਵੀ ਆ ਜਾਂਦੀ ਹੈ। ਧੰਨ ਮੇਰੇ ਪਾਰਸ ਪਾਤਸ਼ਾਹ। ਬੁੱਢਾ ਵੀ ਕਹਿੰਦਾ ਹੈ, ਧੰਨ ਮੇਰੇ ਪਾਰਸ ਪਾਂਡੀ ਪਾਤਸ਼ਾਹ। ਦੋਵੇਂ ਇਕੱਠੇ: ਜੁਗ ਜੁਗ ਜੀਵੇ ਸਾਡਾ ਪਾਰਸ ਪਾਂਡੀ ਪਾਤਸ਼ਾਹ, ਸਾਡਾ ਪਾਰਸ ਪਾਂਡੀ ਪਾਤਸ਼ਾਹ, ਸਾਡਾ ਦਿਆਲੂ ਸਾਡਾ ਪਾਰਸ ਪਾਂਡੀ ਪਾਤਸ਼ਾਹ। ਮਤਲਬ ਉਹਦੀ ਚੰਗਿਆਈ ਦੱਸੀ ਗਈ ਹੈ।
ਪਿੱਠ ਭੂਮੀ ਤੋਂ ਕਿਸ ਦੀ ਆਵਾਜ਼ ਆ ਰਹੀ ਸੀ? ਮੁੰਡੇ ਦੀ, ਮਹਾਰਾਜਾ ਦੀ, ਸੰਗੀਤ ਦੀ ਕਿ ਰੌਲੇ ਦੀ? ਸੰਗੀਤ ਦੀ। ਬੁੱਢੀ ਕਿਹੜੇ ਪਾਤਸ਼ਾਹ ਨੂੰ ਮਿਲਣਾ ਚਾਹੁੰਦੀ ਸੀ? ਪਾਰਸ ਪਾਤਸ਼ਾਹ ਨੂੰ। ਬੁੱਢੀ ਮਹਾਰਾਜੇ ਨਾਲ ਕੀ ਛੁਆਉਣਾ ਚਾਹੁੰਦੀ ਸੀ? ਪਤੀਲਾ। ਮਹਾਰਾਜੇ ਨੇ ਕੀ ਬਦਲ ਕੇ ਲੋਕਾਂ ਵਿੱਚ ਜਾਣ ਲਈ ਕਿਹਾ? ਭੇਸ ਬਦਲ ਕੇ। ਪਾਂਡੀ ਨੇ ਕੀ ਚੁੱਕਿਆ ਹੋਇਆ ਸੀ? ਪੰਡ। ਤੇ ਜਿਹੜਾ ਪੰਡ ਚੁੱਕਦਾ ਹੈ, ਇਹਨੂੰ ਹੈਵੀ weight ਨੂੰ ਪੰਡ ਕਹਿੰਦੇ ਆ। ਕੱਪੜਿਆਂ ਦੀ ਪੰਡ, ਕਣਕ ਦੀ ਪੰਡ, ਚਾਵਲਾਂ ਦੀ ਪੰਡ, ਇਹ ਕਹਿੰਦੇ ਆ। ਅੱਗੇ ਕੀ ਹੈ? ਡੈਸ਼ ਤਾਂ ਮਹਾਰਾਜੇ ਦੀ ਦੇ ਵੱਜੀ ਹੈ। ਕੀ? ਢੀਮ। ਅਸੀਂ ਇਸ ਦੀ ਝੋਲੀ ਡੈਸ਼ ਪਾਉਂਦੇ ਹਾਂ। ਅਸੀਂ ਇਸ ਦੀ, ਇਹ ਛੱਡ ਦੋ। ਕਿਤੇ ਮੇਰੇ ਡੈਸ਼ ਲੰਘ ਨਾ ਜਾਣ। ਕਿਤੇ ਮੇਰੇ ਪਾਤਸ਼ਾਹ। ਇਹ ਪਤੀਲਾ ਡੈਸ਼ ਦਾ ਹੈ। ਇਹ ਪਤੀਲਾ ਪਿੱਤਲ ਦਾ ਹੈ। ਇਹ ਡੈਸ਼ ਦੀ ਪੰਡ ਘਰ ਕਿਵੇਂ ਲਿਜਾਵਾਂਗੇ? ਇਹ ਕਣਕ ਦੀ ਪੰਡ। ਤੇ ਅਸੀਂ ਇਸ ਦੀ ਝੋਲੀ ਡੈਸ਼ ਪਾਉਂਦੇ ਹਾਂ। ਅਸੀਂ ਇਸ ਦੀ ਝੋਲੀ ਮੋਹਰਾਂ ਪਾਉਂਦੇ ਹਾਂ ਪਾਉਂਦੇ ਹਾਂ। ਮਹਾਰਾਜਾ ਕਿਸ ਦੇ ਦੁੱਖਾਂ ਦੀ ਸਾਰ ਲੈਣ ਜਾਣਾ ਚਾਹੁੰਦੇ ਸੀ? ਆਪਣੀ ਲੋਕ ਆਪਣੇ ਲੋਕਾਂ ਦੀ। ਮੋਦੀ ਖਾਨੇ ਤੋਂ ਗਰੀਬਾਂ ਨੂੰ ਕੀ ਦਿੱਤਾ ਜਾਣਾ ਸੀ? ਕਣਕ। ਐਲਾਨ ਕਰਨ ਲਈ ਕਿਸ ਨੇ ਕਿਹਾ? ਮਹਾਰਾਜੇ ਨੇ। ਐਲਾਨ ਕਿਸ ਨੇ ਕੀਤਾ? ਸਿਪਾਹੀ ਨੇ। ਕਿੰਨਾਂ ਨੂੰ ਕਣਕ ਵੰਡੀ ਜਾਣੀ ਸੀ? ਗਰੀਬਾਂ ਨੂੰ। ਬਸ ਜੀ, ਇਹ ਚੈਪਟਰ ਖਤਮ ਹੈ। I hope ਸਮਝ ਆ ਗਿਆ ਹੋਵੇਗਾ।